7 ਮਹੀਨੇ ਪਹਿਲਾਂ ਅਮਰੀਕਾ ਗਿਆ ਬਲਾਕ ਫਗਵਾੜਾ ਦੇ ਪਿੰਡ ਕ੍ਰਿਪਾਲਪੁਰ ਦਾ ਨੌਜਵਾਨ ਅੰਕੁਸ਼ ਕੈਲੋ ਡਿਪੋਰਟ ਹੋ ਕੇ ਵਾਪਸ ਪਰਤਿਆ ਆਪਣੇ ਘਰ ਤੇ ਉਸਦੇ ਪਰਿਵਾਰ ਦੇ ਵਿੱਚ ਪਾਇਆ ਜਾ ਰਿਹਾ ਗਮੀ ਦਾ ਮਾਹੌਲ। ਇਸ ਦੌਰਾਨ ਨੌਜਵਾਨ ਦੇ ਨਾਲ ਮੁਲਾਕਾਤ ਨਹੀਂ ਹੋ ਸਕੀ, ਪਰ ਪਰਿਵਾਰਕ ਮੈਂਬਰਾਂ ਨੇ ਉਸ ਦੀ ਸਿਹਤ ਠੀਕ ਨਾ ਹੋਣ ਦੀ ਗੱਲ ਆਖੀ ਤੇ ਨੌਜਵਾਨ ਦੇ ਪਿਤਾ ਹੰਸਰਾਜ ਦੇ ਵੱਲੋਂ ਦੱਸਿਆ ਗਿਆ ਕਿ ਉਸ ਦਾ ਪੁੱਤਰ ਅੰਕੁਸ਼ ਕੈਲੋ 7 ਮਹੀਨੇ ਪਹਿਲਾਂ ਹੀ ਜਲੰਧਰ ਦੇ ਇੱਕ ਟਰੈਵਲ ਏਜੰਟ ਰਾਹੀਂ 35 ਲੱਖ ਰੁਪਇਆ ਲਗਾ ਕੇ ਅਮਰੀਕਾ ਗਿਆ ਸੀ। ਉਸ ਨੂੰ ਦਿੱਲੀ ਜਹਾਜ਼ ਤੋਂ ਹਾਲੈਂਡ ਭੇਜਿਆ ਗਿਆ ਤੇ ਉਸ ਤੋਂ ਬਾਅਦ ਵੀ 21 ਜਨਵਰੀ ਦੇ ਦਰਮਿਆਨ ਅਮਰੀਕਾ ਪੁੱਜ ਗਿਆ ਸੀ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਅੰਕੁਸ਼ ਨੂੰ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਗਿਆ। ਸਤਨਾਮਪੁਰਾ ਪੁਲਿਸ ਦੀ ਟੀਮ ਨੇ ਅੰਕੁਸ਼ ਦੇ ਘਰ ਪੁੱਜ ਕੇ ਉਸ ਨੂੰ ਮਾਪਿਆਂ ਦੇ ਹਵਾਲੇ ਕੀਤਾ।
ਮੇਰਾ ਨਾਮ ਹੰਸਰਾਜ ਜੀ।
ਹੰਸਰਾਜ ਜੀ, ਕੀ ਮਾਮਲਾ ਕੀ ਇੱਕ ਜਿਹੜਾ ਤੁਹਾਡਾ ਬੇਟਾ ਅਮਰੀਕਾ ਤੋਂ ਆਇਆ?
ਬਸ ਆਹ ਪੈਸੇ ਬੇਟੇ ਨੂੰ ਭੇਜਿਆ ਸੀ ਬਾਹਰ, ਬਸ ਉੱਥੇ ਮੈਕਸੀਕੋ ਵਾਲਿਆਂ ਨੇ ਉਹਨੂੰ ਅਮਰੀਕਾ ਵਾਲਿਆਂ ਨੇ ਡਿਪੋਰਟ ਕਰ ਦਿੱਤਾ ਜੀ। ਬਸ ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਹੁਣ। ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ, ਪਤਾ ਨਹੀਂ ਉੱਧਰ ਹੁਣ ਕਿਹੜਾ ਕੀ ਹੋਇਆ, ਕੀ ਮੁੰਡੇ ਨਾਲ ਬਣਿਆ, ਉਹ ਆਪ ਬਹੁਤ ਪਰੇਸ਼ਾਨ ਆ ਬਸ ਹੁਣ ਕੀ ਕਰ ਸਕਦੇ।
ਕਿਹੜੀ ਕੰਟਰੀ ਭੇਜਿਆ ਸੀਗਾ ਜੀ ਆਪਾਂ?
ਉਹਨੂੰ ਭੇਜਿਆ ਸੀ ਅਮਰੀਕਾ, ਪਰ ਉਹ ਅਮਰੀਕਾ ਹਜੇ ਮੈਕਸੀਕੋ ਤੋਂ ਹਜੇ ਗਿਆ ਸੀਗਾ, ਉੱਥੇ ਬਾਰਡਰ 'ਤੇ ਹੀ ਉਹਨੇ ਉੱਥੋਂ ਡਿਪੋਰਟ ਕਰ ਦਿੱਤਾ।
ਅਤੇ ਟੋਟਲ ਅਮਾਊਂਟ ਕਿੰਨੀ ਲੱਗੀ ਸਰ?
ਟੋਟਲ ਅਮਾਊਂਟ ਜੀ 35 ਲੱਖ ਰੁਪਈਆ। ਬਸ ਉਹ ਵੀ ਇੱਧਰੋਂ ਉੱਧਰੋਂ ਇੱਦਾਂ ਇਕੱਠੇ ਕੁੱਠੇ ਕਰਕੇ ਦਿੱਤੇ ਆ। ਹਾਂ।
ਸਰ, ਔਨਲਾਈਨ ਪੈਸੇ ਭੇਜੇ ਆ ਜਾਂ ਕਿੱਦਾਂ?
ਨਹੀਂ, ਪੈਸੇ ਥੋੜ੍ਹੇ ਥੋੜ੍ਹੇ ਕਰਕੇ ਦਿੱਤੇ ਆ, ਕੁਛ ਬੈਂਕ ਤੋਂ ਲਏ, ਕੁਛ ਕਿਤਿਓਂ ਲਏ, ਕੁਛ ਕਿਤਿਓਂ ਲਏ, ਕੁਛ ਬਾਹਰੋਂ ਮੰਗਵਾਏ, ਇੱਦਾਂ ਸਾਰਾ। ਹਾਂ।
ਅਤੇ ਕਦੋਂ ਆਏ ਆ ਬੇਟਾ ਵਾਪਸ?
ਉਹ ਅੱਜ ਸਵੇਰੇ 8:30, ਅੱਠ, 8:30 ਵਜੇ।
ਬੇਟੇ ਦਾ ਨਾਮ ਵਗੈਰਾ ਕੀ ਆ?
ਅੰਕੁਸ਼ ਕਹਿ ਰਹੇ ਹਾਂਜੀ।
ਹੈਂਜੀ?
ਅੰਕੁਸ਼ ਕਹਿ ਰਹੇ ਹਾਂਜੀ।
ਅਤੇ
ਕਿੱਥੋਂ ਇੱਥੋਂ ਸਿੱਧਾ ਕਿੱਥੇ ਭੇਜਿਆ ਉਹਨੂੰ ਏਜੰਟ ਨੇ?
ਇੱਥੋਂ ਦਿੱਲੀ, ਦਿੱਲੀ ਤੋਂ ਹੋਲੈਂਡ, ਹੋਲੈਂਡ ਤੋਂ ਅਗਾਂਹ ਪਤਾ ਨਹੀਂ ਹੁਣ ਕਿੱਦਾਂ ਗਿਆ ਕਿੱਦਾਂ ਨਹੀਂ, ਉਹ ਆਪਾਂ ਨੂੰ ਨਹੀਂ ਪਤਾ।
ਕਿੰਨੇ ਕਿੰਨ
ਤੇ ਹੁਣ ਤੱਕ ਗਏ ਨੂੰ ਕਿੰਨਾ ਟਾਈਮ ਹੋ ਚੁੱਕਾ ਹੁਣ ਤੱਕ?
7 ਕੁ ਮਹੀਨੇ ਹੋ ਗਏ ਜੀ। ਹਾਂਜੀ।
ਅਮਰੀਕਾ ਇਹ ਕਦੋਂ ਪਹੁੰਚਿਆ?
ਉਹ ਮਹੀਨਾ ਕੁ ਹੋ ਗਿਆ ਮੇਰਾ ਖਿਆਲ, 20 ਕੁ ਦਿਨ ਹੋ ਗਏ ਪਹੁੰਚੇ ਨੂੰ ਉਹਨੂੰ।
20 ਦਿਨ ਪਹਿਲਾਂ ਪਹੁੰਚਿਆ।
ਅਤੇ ਸਰ, ਕੋਈ ਏਜੰਟ ਵਗੈਰਾ ਕਿੱਥੇ ਦਾ ਸੀਗਾ, ਕੋਈ ਪਤਾ?
20 ਤਰੀਕ, ਹਾਂ 20 ਦਿਨ। ਏਜੰਟ ਜਲੰਧਰ ਦਾ ਹੁਣ ਪੱਕਾ ਨਹੀਂ ਪਤਾ ਉਹਦਾ ਕੀ ਨਾਂ ਕੀ, ਉਹ ਵੀ ਆਪਣਾ ਕੋਈ ਬੰਦਾ ਸੀ ਕੋਈ, ਉਹਨੇ ਕਰਾਇਆ ਸੀ। ਹੁਣ ਬਾਕੀ ਹੁਣ ਸਾਰਾ ਕੁਛ ਬਾਅਦ 'ਚ ਪਤਾ ਲੱਗ।
ਸਰ, ਕੋਈ ਕਾਰਵਾਈ ਵਗੈਰਾ ਕਰ ਰਹੇ ਕਿ ਨਹੀਂ?
ਹਜੇ ਤਾਂ ਜੀ ਆਪ ਹੀ ਪਰੇਸ਼ਾਨ ਹੈ, ਕਾਰਵਾਈ ਕਰਾਂਗੇ ਬਾਅਦ 'ਚ ਕਰਾਂਗੇ, ਦੇਖਦੇ ਕੀ ਬਣਦਾ ਹੁਣ।